Transcrição e ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੰਚਸ ਦੇ ਵੱਲੋਂ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ਼ਿਰ ਚੋਲਾ ਸਾਹਿਬ ਨੂੰ ਲੰਮੇ ਸਮੇਂ ਤੱਕ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਵਾਉਣ ਤੇ ਸਾਂਭ ਸੰਭਾਲ ਕੇ ਰੱਖਣ ਵਾਸਤੇ ਬੀਤੇ ਦਿਨ ਸਾਬਕਾ ਡਾਇਰੈਕਟਰ ਨੈਸ਼ਨਲ ਮਿਊਜ਼ੀਅਮ ਵਲਸਟਰਪਤੀ ਵਾਰਡ ਐਸ.ਪੀ ਸਿੰਘ ਦੀ ਟੀਮ ਦੇ ਵੱਲੋਂ ਆਧੁਨਿਕ ਤਰੀਕੇ ਦੇ ਨਾਲ ਕੈਮੀਕਲਾਂ ਦੇ ਰਾਹੀਂ ਸਾਫ ਸਫਾਈ ਕਰਨ ਦੀ ਸੇਵਾ ਆਰੰਭ ਕਰ ਦਿੱਤੀ ਹੈ ਇਹ ਸੇਵਾ ਆਰੰਭ ਕਰਵਾਉਣ ਤੋਂ ਬਾਅਦ ਪੱਤਰਕਾਰਾਂ ਨੂੰ ਬਧੇਰੇ ਚਾਨ ਕਰ ਦਿੰਦੇ ਆ ਦੱਸਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੰਚਸ ਬਾਬਾ ਅਵਤਾਰ ਸਿੰਘ 베ਦੀ ਬਾਬਾ ਸੁਖਦੇਵ ਸਿੰਘ 베ਦੀ ਤੇ ਬਾਬਾ ਮਨਜੀਤ ਸਿੰਘ 베ਦੀ ਸ੍ਰੀ ਚੋਲਾ ਸਾਹਿਬ ਵਾਲਿਆਂ ਨੇ ਦੱਸਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਨੂੰ ਲੰਮੇ ਸਮੇਂ ਤੱਕ ਸੰਭਾਲ ਕੇ ਰੱਖਣ ਅਤੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਕਰਵਾਉਣ ਵਾਸਤੇ ਆਧੁਨਿਕ ਤਰੀਕੇ ਦੇ ਨਾਲ ਵਿਸ਼ਾਲ ਸ਼ੀਸ਼ੇ ਦੇ ਵਿੱਚ ਸ਼ਿਸ਼ੋਭਿਤ ਕਰਨ ਦੇ ਲਈ ਸਬਕਾ ਡਾਇਰੈਕਟਰ ਮਿਊਜ਼ੀਅਮ ਸਰਦਾਰ ਐਸ.ਪੀ ਸਿੰਘ ਦਿੱਲੀ ਦੀ ਟੀਮ ਦੇ ਬਲੂ ਕੈਮੀਕਲਾਂ ਦੇ ਰਾਹੀਂ ਸਾਫ ਸਫਾਈ ਕਰਨ ਦੀ ਸੇਵਾ ਆਰੰਭ ਕਰ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਸ਼੍ਰੀ ਚੋਲਾ ਸਾਹਿਬ ਨੂੰ ਇੱਕ ਛੋਟੇ ਆਕਾਰ ਦੇ ਸ਼ੀਸ਼ੇ ਦੇ ਫਰੇਮ ਦੇ ਵਿੱਚ ਜੜ ਕੇ ਰੱਖਿਆ ਹੋਇਆ ਸੀ ਜਿਸ ਕਰਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਨਹੀਂ ਹੁੰਦੇ ਸਨ। ਤਾਂ ਉਹਨਾਂ ਨੇ ਕਿਹਾ ਕਿ ਹੁਣ ਸਾਰੇ ਵਿਦੇਗੀ ਪਰਿਵਾਰਾਂ ਦੀ ਸਹਿਮਤੀ ਤੋਂ ਬਾਅਦ ਸ਼੍ਰੀ ਚੋਲਾ ਸਾਹਿਬ ਨੂੰ ਇੱਕ ਵਿਸ਼ਾਲ ਸ਼ੀਸ਼ੇ ਦੇ ਵਿੱਚ ਆਗਨਿਕ ਤਰੀਕੇ ਦੇ ਨਾਲ ਸ਼ਿਸ਼ੋਭਿਤ ਕੀਤਾ ਜਾਵੇਗਾ। ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ। ਕਿਸਾਨੀ ਟੀਮ ਨੂੰ ਇਹ ਬਖਸ਼ਿਸ਼ ਸੇਵਾ ਕਰਨ ਦਾ ਮੌਕਾ ਮਿਲਿਆ। ਜੋ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਸ਼ਰਮੋਰ ਚੋਲਾ ਸਾਹਿਬ ਜਿਹੜਾ ਕਿ ਇਹ ਸ਼ਹਿਰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇਵ ਜੀ ਸ਼ੋਭਿਤ ਹੈ। ਉਦੀ ਸੇਵਾ ਸਾਨੂੰ ਮਿਲੀ ਹੈ। ਪਹਿਲੇ ਮੈਂ 베ਦੀ ਫੈਮਿਲੀ ਦਾ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਇਹ ਮੰਨੂ ਇਹਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨੇ ਸਾਲਾਂ ਤੋਂ ਇਹਦਾ ਸੇਵਾ ਨਹੀਂ ਹੋਇਆ ਕਿਸੇ ਕਾਰਨ ਵਾਂਝ ਉਹ ਇਹਨੂੰ ਸੰਗਤ ਨੂੰ ਪੂਰਾ ਖੋਲ ਕੇ ਦਰਸ਼ਨ ਕਰਾਂਗੇ ਚਾਰੇ ਤਰ੍ਹਾਂ ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਔਰ ਗੁਰੂ ਸਾਹਿਬ ਨਾਲ ਸਾਡੇ ਨੇ ਇਹ ਬਹੁਤ ਇਤਿਹਾਸਿਕ ਕੰਮ ਹੈ ਇਹ ਹੁਣ ਜਿਹੜਾ ਕੰਮ ਅਸੀਂ ਸ਼ੁਰੂ ਕਰਾਂਗੇ ਦੇ ਬੜੀਆਂ ਟੈਕਨੀਕਲ ਇਸ਼ਿਊਜ਼ ਨੇ ਮੈਂ ਉਹ ਡਿਸਕਸ ਨਹੀਂ ਕਰਾਂਗਾ ਕਿਉਂਕਿ ਉਹ ਬਹੁਤ ਲੰਮਾ ਹੋ ਜਾਏਗਾ ਇੱਕੋ ਹੀ ਹੈ ਕਿ ਬੇਦੀ ਸਾਹਿਬ ਦੀ ਉਪਰਾਗਾ ਜੋ ਕੀਤਾ ਬਹੁਤ ਵੱਡਾ ਉਪਰਾਲਾ ਹੈ ਹੁਣ ਅਸੀਂ ਇਹਨੂੰ ਤਿੰਨ ਭਾਗਾਂ ਚ ਵੰਡਿਆ ਪਹਿਲਾ ਪ੍ਰਿਜ਼ਰਵੇਸ਼ਨ ਜਿਹੜਾ ਇਹਦਾ ਕੰਮ ਹੈ ਸਾਰੀਆਂ ਚੀਜ਼ਾਂ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਇਹਦਾ ਕੰਮ ਟੈਕਨੀਕਲ ਦੂਸਰਾ ਇਹਦਾ ਜਿਹੜਾ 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 ਸਟੋਰੇਜ ਬਣਨਾ ਹੈ ਉਹ ਸਟੋਰੇਜ ਜਿਹੜਾ ਉਸ ਗੁਦਾਰਾ ਸਾਹਿਬ ਤੋਂ ਜੋ ਵੀ ਕਰੇਗਾ ਉੱਥੇ ਤਾਂ ਕਿ ਸਾਰਾ ਦਰਸ਼ਨ ਖੁੱਲਾ ਦਰਸ਼ਨ ਹੋਏ ਖੁੱਲਾ ਦਰਸ਼ਨ ਨਹੀਂ ਹੋ ਪਾਰਿਆ ਸੀ ਇਸ ਕਰਕੇ ਇਹਦਾ ਸਾਰਾ بزنس میری ਸਾਰੇ 7 ਬੰਦੇ ਦੀ ਟੀਮ ਆਈ ਹੋਈ ਹੈ ਇਹ ਸਾਰਾ ਹੁਣੇ ਕੰਮ ਸ਼ੁਰੂ ਕਰ ਰਿਹਾ ਹੈ ਤੇ ਤੀਸਰਾ ਕੰਮ ਹੈ ਇਹਦੇ ਵਿੱਚ ਇਹਦੇ ਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਹਿਸਟੋਰੀਕਲ ਜਿਹੜੇ ਕਿ ਹਾਲੇ ਪੜੀਆਂ ਨਹੀਂ ਜਾ ਰਹੀਆਂ ਅਸੀਂ ਲਾਈਟਾਂ ਲੈ ਕੇ ਆਏ ਮੈਗਨੀਫਾਈਂਗ ਲੈਂਸ ਲੈ ਕੇ ਆਏ ਆ ਹੋਰ हिस्टोरिकल पर्सपेक्टिव्स ਨੇ ਜਿਹੜੇ ਉਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹਦੀ ਹਿਸਟਰੀ ਹੋਰ ਅੱਗੇ ਚੱਲੇ ਇਹਨਾਂ ਨੇ ਕਿਤਾਬਾਂ ਲਿਖਿਆ ਹੁੰਦਾ ਸੀ ਵਿੱਚ ਹੋਰ ਹੋਰ ਰੈਫਰੈਂਸ ਅੱਛੇ ਮਿਲਣਗੇ ਬੁਨਿਆਦ ਕਿੰਨੀ ਹੋਏਗੀ ਜੇ ਨਹੀਂ ਹੈ ਬੁਨਿਆਦ ਕਿੰਨੀ ਬੁਨਿਆਦ ਦੇ ਉੱਤੇ ਇੱਕੋ ਹੀ ਚੀਜ਼ ਹੈ ਇਹਦੀ ਰੱਖ-ਰਖਾਅ ਦੇ ਉੱਪਰ ਹੈ ਬੇਟਾ ਇਹਦੀ ਜਿੰਨੀ ਰੱਖ-ਰਖਾਅ ਠੀਕ ਹੋਏਗੀ ਉੱਥੇ ਸਿਸਟਮ ਬਣੇਗਾ ਉਸੇ ਹਸਾਬ ਨਾਲ ਬੁਨਿਆਦ ਬਣੇਗੀ ਅਸੀਂ ਜਿਹੜਾ ਅੱਜ ਕਰਕੇ ਜਾਵਾਂਗੇ ਇਹਦੀ 500000 ਚਾਰ ਸਾਲ ਤੱਕ ਕੁਝ ਨਹੀਂ ਆਉਣ ਲੱਗਾ ਤੁਹਾਨੂੰ ਕਿਉਂਕਿ ਸੈਂਥ ਵਿਦਿਆange ਕਲ ਤੋਂ ਵਹੇ ਗੁਰੂ ਅਸੀਂ ਸੈਂਥ ਵਿਦਿਆange ਇਹਦਾ ਤਜਾਬੀਪਣ ਵੀ ਕਢਾਂਗੇ ਇਹਦੀ ਮਿੱਟੀ ਤੋਲੀ ਕਰਾਂਗੇ ਮਾਈਕਰੋਬਾਇਓਲੋਜੀਕਲ ਵੀ ਕਢਾਂਗੇ ਔਰ ਇਹਦੇ ਸਾਰੀਆਂ ਜਿਹਨੇ ਟੈਕਨੀਕਲ ਵਿਸ਼ੇ ਹੈ ਕੈਮਿਸਟਰੀ ਫਿਜ਼ਿਕਸ ਬਾਇਓਲੋਜੀ ਮੈਕਰੋ ਸਾਰਾ ਕੁਝ ਕਰਾਂਗੇ ਉਹਦੇ ਬਾਅਦ ਜਿੰਨੇ ਵੀ ਦਿਨ ਲੱਗਣਗੇ ਘੱਟ ਤੋਂ ਘੱਟ ਮੈਂ ਇਹ ਨਹੀਂ ਕਹ ਰਿਹਾ ਕਿ महीना लगे या पंद्रह दिन लगे जिन्हें भी होगा साम सवेर तो लैके रात तक काम करेगी इतने तो अस्वा दिल करा हिंदुस्तान ताज महल दरबार साहब मंडी साहब बिलगा साहब पातशाह जगह से मैं कम सब जगह काम कर रहा है ए, लंबा बड़ा पूछ लग मैं तिरपन साल तो यही काम कर रहे हो तिरपन साल तो यही काम कर रहा है मेरा और अज जो काम कर रहे हैं तो बहुत महान है तो ऐसा महान काम दुनिया से नहीं होगा वेदिक फैमिल खास तौर पर इन्होंने जो उपरलाता है कि ये सेवा शुरू करनी चाहिए मैं दो मीटिंग की इन्ह इन्होंने सारे ने मेरी पॉजिटिव जात करे शुरू होनी इन्होंने क्या होनी शुरू करो मैं क्या मैं तो तैयार होकर ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਮ ਲੈ ਵਸੂ ਸਕਦਾ ਹੈ। ਔਰ ਇਹ ਰਹਿ ਗਿਆ ਸਾਰੇ ਸੰਸਾਦ ਲਈ ਬੜਿਆ ਜਿਹਾ ਸਮਾਗਮ ਜਿਹੜਾ ਜਦੋਂ ਸਮੂਹ ਜੀ ਪਰਿਵਾਰ ਨੇ ਇਕੱਤਰ ਹੋ ਕੇ ਕਿ ਕਿ ਬੜੀ ਬੜੀ ਸੇਵਾ ਸੀ ਮੋਹ ਦੇਰ ਤੋਂ ਜੀ ਰੋੜ ਸੀ ਇਸ ਸਰਕਾਰੀ ਦੁਕਾਨ ਕੋਲ ਤੋਂ ਆਉਂਦੇ ਬਸ ਕਸ ਸਿਚੁਰਾ ਸਿਆ ਦੇ ਰੋ ਤੇ ਰੋ ਆਪਣਾ ਪੈਮਾਨ ਹੈ ਨਾਲ ਹੀ ਨਾਮ ਕੀਦਰ ਵਾਲਾ ਇਹਨੂੰ ਇੱਕ ਕੇ ਟਾਈਪਰ ਵਾਲੇ ਨੇ ਚਲ ਸ਼ੋਕ ਕੀਤਾ ਜਾਵੇ मंग तो हो रहा जा रही है बड़ी चिटीम आई है, है। दिल्ली तो उन्होंने सारी सेवा करनी है थोड़ा समय तो बाद समूह संगत बड़े दर्शनदारे खुले होने ये आस है खुश होरपा कर सारे कार्य चीज़ के सहायक होज सफलता संपूर्ण हो आस है समूह संगत बहुत बहुत बढ़ाई है महाराज ने पूरी तरह के दर्शन श्री चौदह साहब ਜੋ ਰਿਜ਼ਰਵੇਸ਼ਨ ਹੋਣ ਜਾ ਰਿਹਾ ਹੈ ਬੜੀ ਆਪਾਰ ਕਿਰਤ ਹੈ ਕਿਉਂਕਿ ਸੇਵਾ ਕੋ ਸੇਵਾ ਪਰ ਨਇ ਇੱਕ ਕੰਪੂਲ ਕਰਨ ਕਰ ਰਿਹਾ ਹੈ ਇਹ ਮਾਰੇ ਦੇ ਹੁਕਮ ਨਾਲੀ ਸੇਵਾ ਕਿ ਤੁੰ ਹੋ ਰਹੀ ਹੈ ਤੇ ਇਹ ਬੜੀ ਆ ਕੁਆਲਿਫਾਇਡਰ ਨੂੰ ਨਾਮਸ ਹੈ ਮਾਰੇ ਹੀ ਜੂਨ ਦੀ ਸੇਵਾ ਨੂੰ ਜਾ ਰਹੀ ਹੈ ਪਰ ਬੜੀ ਇੱਕ ਬੜਾ ਅੱਛਾ ਹੋਇਆ ਕਿ ਜਿਹਦੇ ਵਿੱਚ ਸਾਨੂੰ ਉਹਨਾਂ ਨੇ ਟੀਮ ਨੇ ਕਰਨਾ ਹੈ ਉਹ ਵੀ ਇੰਨੀ ਵੱਡੀ ਟੀਮ ਜਿਹੜੀ ਕਿ ਐਸਪੀ ਸੇਂਗ ਦੀ ਡਿਊਟੀ ਸਾਥੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਡਾਇਰੈਕਟਰ ਅਮਿਊਜ਼ੀਅਮ ਵਿਦੋਸ ਕੋ ਦਾ ਹੋ ਕੇ ਉਹ ਇਹ ਸੇਵਾ ਕਰਦੇ ਸਾਡੇ ਵਾਸਤੇ ਇਹ ਬੜੀ ਇੱਕ ਵੱਡੀ ਗੱਲ ਹੈ ਕਿ ਇੱਕ ਇੰਡੀਆ ਕੰਟਰੀ ਕੰਟਰੀ ਦੇ ਡਾਇਰੈਕਟਰ ਉਹਨਾਂ ਨੇ ਅਸ਼ਨ ਗਾਵ ਦੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਫਿਰ ਐਸਪੀ ਸਿੰਘ ਜੀ ਜੋ ਸਾਡੇ ਨਾਮ ਨੇ ਮੌਜੂਦ ਉਹ ਔਰ ਭਾਵੇਂ ਇੱਕ ਖਾਲੇ ਸਿੱਖ ਪਰਿਵਾਰ ਔਰ ਬੜੀ ਬਰੀਆਦਾ ਦੇ ਨਾਮ ਉਹਨਾਂ ਦੀ ਸਾਰੀ ਟੀਮ ਜਿਹੜੀ ਸੇਵਾ ਕਰਦੀ ਇਹ ਬੜਾ ਖੁਸ਼ੀ ਨਾਲ ਦੇ ਨੇ ਅੱਜ ਔਰ ਹੋਣ ਕਿਸ ਨਾਲ ਪਹਿਲਾਂ ਸੰਗਤ ਨੂੰ ਥੋੜਾ ਜਿਹਾ ਹੋਰ ਦੇ ਦਰਸ਼ਨ ਹੁੰਨੇ ਸਨ हम ऐसी कृपा होगी संकत में महाराज जी मेरना की संगत इस तरह दर्शन होने की जो गुरु नानक साहब का पूरे चूले के दर्शन होने एवं लगेगा कि गुरु नानक साहब सामने आप ही विराजमान ने क्योंकि जो भी सा बुजुर्गों की कोई बसत पही हो जो अखते सूँख सामने नजर आ जाता है हम सू इस तरह ही तब्दील होया करेगा बड़ी अपार कृपा है मैं सारे परिवार बीती परिवार के अपने वालों बबा सुखदेव सिंह जी बा मनजीत सिंह जी अपना बारा धर पर वाहसा वाह की, की फतेह गुरु नानक साहब की अपार कृपा सदका अच्छे दिन गुरु नानक ਰੱਖਸ਼ੀ ਦੀਵਾਰੇ ਦੀ ਅੱਗੇ ਨਾਲੋਂ ਬਿਹਤਰ ਤਰੀਕੇ ਨਾਲ ਕਰਵਾਏ ਜਾਣਗੇ ਜੋ ਸਾਡੇ